ਹੈਲੋ ਬੱਚੋ, ਕੈਸੇ ਹੋ? ਠੀਕ ਹੋ? ਤੋ ਚਲੋ, ਹੁਣ ਨਵਾਂ ਸਾਲ ਚੜ੍ਹਿਆ ਹੈ ਦੋ ਹਜ਼ਾਰ ਚੌਵੀ। ਪਰਮਾਤਮਾ ਸਾਰੇ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਆਪਣੀ ਪੜ੍ਹਾਈ ਦੇ ਵਿੱਚ ਕਾਮਯਾਬੀਆਂ ਬਖਸ਼ੇ, ਠੀਕ ਹੈ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਬੱਚਿਆਂ ਨੂੰ, ਠੀਕ ਹੈ, ਤੰਦਰੁਸਤ, ਸਭ ਨੂੰ ਤੰਦਰੁਸਤੀਆਂ ਬਖਸ਼ੇ, ਠੀਕ ਹੈ। ਅੱਜ ਅਸੀਂ ਕਰਾਂਗੇ ਨਵਾਂ ਪੱਤਰ। ਆਪਣੇ ਮਿੱਤਰ ਨੂੰ ਭਾਖੜਾ ਡੈਮ ਦਾ ਹਾਲ ਲਿਖੋ ਜੋ ਤੁਸੀਂ ਆਪਣੇ ਸਕੂਲ ਦੇ ਵਿਦਿਆਰਥੀਆਂ ਨਾਲ ਯਾਤਰਾ ਕੀਤੀ ਹੈ ਨਾ, ਦੇਖਣ ਗਏ ਆ ਹਾਲ, ਉਹਦਾ ਬਾਰੇ ਅਸੀਂ ਦੱਸਣਾ ਹੈ। ਪਹਿਲਾਂ ਸਭ ਤੋਂ ਅਸੀਂ ਕੀ ਲਿਖਾਂਗੇ? ਪ੍ਰੀਖਿਆ ਭਵਨ, ਫਿਰ ਸ਼ਹਿਰ ਦਾ ਨਾਮ ਲਿਖਾਂਗੇ, ਫਿਰ ਡੰਡੀ ਪਾ ਦਾਂਗੇ। ਪਹਿਲਾਂ ਕੋਮਾ ਪੈਣਾ, ਫਿਰ ਡੰਡੀ ਪੈਣੀ, ਫਿਰ ਇੱਥੇ ਤਰੀਕ ਪਾਵਾਂਗੇ ਜਦੋਂ ਚਿੱਠੀ ਲਿਖਣੀ ਹੈਗੀ, ਠੀਕ ਹੈ। ਤੇ ਪਿਆਰੇ ਅਮਨ, ਪਿਆਰੇ ਅਮਨ, ਸਤਿ ਸ਼੍ਰੀ ਅਕਾਲ। ਇਸ ਸਾਲ ਸਕੂਲ ਵੱਲੋਂ ਸਾਨੂੰ ਭਾਖੜਾ ਡੈਮ ਦੀ ਸੈਰ ਤੇ ਲਿਜਾਇਆ ਗਿਆ, ਠੀਕ ਹੈ। ਉਹਨੂੰ ਦੱਸਣਾ ਆ ਅਸੀਂ ਵੀ ਸਾਨੂੰ ਅਸੀਂ ਕੀ ਕੀ ਦੇਖਿਆ, ਠੀਕ ਹੈ। ਪਹਿਲਾਂ ਉਹਨੂੰ ਜਾਣਕਾਰੀ ਦੇਵਾਂਗੇ ਅਸੀਂ ਕਿਹਦੇ ਭਾਖੜਾ ਡੈਮ ਬਾਰੇ। ਭਾਖੜਾ ਡੈਮ ਸਤਲੁਜ ਨਦੀ ਤੇ ਬਣਾ ਬਣਿਆ ਹੋਇਆ ਹੈ, ਠੀਕ ਹੈ। ਭਾਖੜਾ ਡੈਮ ਨੰਗਲ ਸ਼ਹਿਰ ਤੋਂ ਪੰਦਰਾਂ ਕਿਲੋਮੀਟਰ ਦੂਰ ਹੈ। ਕਿੱਥੋਂ ਆ? ਨੰਗਲ ਜਿਹੜਾ ਸ਼ਹਿਰ ਆ ਨਾ, ਉਹ ਤੋਂ ਪੰਦਰਾਂ ਕਿਲੋਮੀਟਰ ਦੂਰੀ ਤੇ ਆ ਇਹ। ਇਸ ਦੀ ਉਚਾਈ ਦੋ ਸੌ ਛੱਬੀ ਫੁੱਟ ਹੈ, ਠੀਕ ਹੈ। ਭਾਖੜਾ ਡੈਮ ਸੈਲਾਨੀਆਂ ਦੇ ਆਕਰਸ਼ਣ ਦਾ ਕੇਂਦਰ ਰਿਹਾ ਹੈ, ਦੇਖਣ ਆਉਂਦੇ ਸੈਲਾਨੀ ਇਹਨੂੰ, ਠੀਕ ਹੈ। ਇਸ ਦਾ ਨਿਰਮਾਣ ਹੜ੍ਹਾਂ ਦੀ ਰੋਕਥਾਮ ਲਈ ਅਤੇ ਬਿਜਲੀ ਪੈਦਾ ਕਰਨ ਲਈ ਕੀਤਾ ਗਿਆ ਹੈ ਕਿ ਇਹ ਤੋਂ ਬਿਜਲੀ ਪੈਦਾ ਵੀ ਹੁੰਦੀ ਹੈ ਤੇ ਜਦੋਂ ਪਾਣੀ ਪਾਣੀ ਦੀ ਜਿਹੜੀ ਰੋਕਥਾਮ ਆ ਉਹਦੇ ਲਈ ਵੀ ਕੀਤਾ ਗਿਆ ਹੈ, ਠੀਕ ਹੈ। ਅਸੀਂ ਸਾਰੇ ਵਿਦਿਆਰਥੀ ਉੱਥੇ ਘੁੰਮੇ ਤੇ ਇਸ ਬਾਰੇ ਸਾਡੇ ਅਧਿਆਪਕਾਂ ਨੇ ਜਾਣਕਾਰੀ ਦਿੱਤੀ। ਬੱਚਿਆਂ ਨੂੰ ਸਾਰਾ ਕੁਝ ਜਾਣਕਾਰੀ ਦਿੰਦੇ ਆ ਨਾ ਅਧਿਆਪਕ ਜਦੋਂ ਅਸੀਂ ਟ੍ਰਿਪ ਤੇ ਜਾਂਦੇ ਆ, ਉਹਨਾਂ ਨੇ ਦਿੱਤੀ। ਇਹ ਐਜੂਕੇਸ਼ਨ ਟ੍ਰਿਪ ਕਹਿ ਸਕਦੇ ਆ, ਠੀਕ ਹੈ। ਹੋਰ ਵੀ ਕਈ ਸਕੂਲ ਭਾਖੜਾ ਡੈਮ ਦੀ ਸੈਰ ਕਰਨ ਲਈ ਆਏ ਹੋਏ ਸੀ, ਠੀਕ ਹੈ।
ਅਸੀਂ ਸਭ ਨੇ ਫੋਟੋਆਂ ਵੀ ਖਿੱਚੀਆਂ, ਠੀਕ ਹੈ। ਇਹ ਸਾਡੇ ਲਈ ਇੱਕ ਗਿਆਨਵਰਧਕ ਤੇ ਰੌਚਕ ਯਾਤਰਾ ਰਹੀ, ਠੀਕ ਹੈ। ਇਹ ਤੁਹਾਡੀ ਸਾਰੀ ਉਹਨਾਂ ਨੇ ਜਾਣਕਾਰੀ ਦੇ ਦਿੱਤੀ ਵੀ ਅਸੀਂ ਕੀ ਕੀ ਦੇਖਿਆ ਉੱਥੇ, ਠੀਕ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਉਹਨਾਂ ਚਿੱਠੀ ਦੇ ਵਿੱਚ ਜਦੋਂ ਲਿਖਦੇ ਆ ਕਿ ਮੇਰੇ ਵੱਲੋਂ ਤੁਹਾਡੇ ਮਾਤਾ ਜੀ ਨੂੰ ਜਾਂ ਪਿਤਾ ਜੀ ਨੂੰ ਸਤਿ ਸ਼੍ਰੀ ਅਕਾਲ ਤੇ ਤੇਰਾ ਮਿੱਤਰ ਕੀ ਹੈ? ਨਿਸ਼ਾਨ, ਠੀਕ ਹੈ। ਇੱਥੇ ਕੋਮਾ ਪਾ ਕੇ ਥੱਲੇ ਡੰਡੀ ਪਾ ਦੇਣੀ ਆ, ਆਪਣੇ ਦੋਸਤ ਆਪਣਾ ਨਾਂ ਲਿਖ ਦੇਣਾ, ਤੇਰਾ ਮਿੱਤਰ ਕੌਣ ਹੈ? ਨਿਸ਼ਾਨ, ਠੀਕ ਹੈ। ਤਾਂ ਇਹ ਤੁਹਾਡਾ ਹੋ ਗਿਆ ਭਾਖੜਾ ਡੈਮ ਦਾ ਹਾਲ ਤੇ ਆਪਣੇ ਦੋਸਤ ਨੂੰ ਦੱਸਣਾ ਆ ਉਹਦੇ ਬਾਰੇ ਜਾਣਕਾਰੀ, ਜੋ ਜੋ ਤੁਸੀਂ ਦੇਖਿਆ ਉਹ ਬਾਰੇ ਦੱਸਿਆ, ਠੀਕ ਹੈ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਠੀਕ ਹੈ। ਨੈਕਸਟ ਅਸੀਂ ਹੋਰ ਕਰਾਂਗੇ ਫਿਰ।